ਅਠੱਤਰ ਸਾਲ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਪੜ੍ਹਿਆ, ਕਦੇ ਨਹੀਂ ਦੇਖਿਆ, ਕਦੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਹਾ, ਜਿਹਨੂੰ ਹਿੰਦੀ 'ਚ ਕਹਿੰਦੇ ਚਰਨ ਸਪਰਸ਼, ਔਰ ਇੱਕ ਵਾਰੀ ਨਹੀਂ ਦਰਜਨਾਂ ਮਰਤਬਾ। ਔਰ ਇਹ ਕੋਈ ਜਿਹੜੇ ਤੁਸੀਂ ਤਸੱਵਰ ਕਰੋ, ਕਿਤੇ ਜਵਾਹਰ ਲਾਲ ਨਹਿਰੂ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ? ਕਿਤੇ ਮੈਡਮ ਇੰਦਰਾ ਗਾਂਧੀ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ? ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਕਿਸੇ ਦੇ ਪੈਰੀ ਹੱਥ ਲਾਉਂਦੇ ਦੇਖਿਆ? ਔਰ ਪ੍ਰਧਾਨ ਮੰਤਰੀ ਵੀ ਕੋਈ ਸਧਾਰਨ ਪ੍ਰਧਾਨ ਮੰਤਰੀ ਨਹੀਂ, ਪ੍ਰਾਈਮ ਮਿਨਿਸਟਰ ਮੋਦੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਚੀਨ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਨਹੀਂ ਝੁਕਦਾ, ਜੇ ਬਾਦਲ ਸਾਹਿਬ ਦੇ ਪੈਰਾਂ ਨੂੰ ਹੱਥ ਲਾਉਂਦਾ ਤਾਂ ਜ਼ਾਹਿਰ ਹੈ ਕਿ ਬਾਦਲ ਸਾਹਿਬ ਦੇ ਵਿੱਚ ਕੋਈ ਜ਼ਾਤੀ ਖੂਬੀਆਂ ਸਨ, ਕੋਈ ਵਿਅਕਤੀਗਤ ਗੁਣ ਸੀਗੇ ਜਿਹੜੇ ਬਾਦਲ ਸਾਹਿਬ ਦੇ ਵਿੱਚ ਸੀਗੇ। ਔਰ ਇੱਕ ਗੁਣ ਜਿਹੜਾ ਮੈਨੂੰ ਬਾਦਲ ਸਾਹਿਬ ਦਾ ਪਤਾ ਹੈ, ਕਿਉਂਕਿ ਸਮਾਜ ਦੇ ਵਿੱਚ ਲੀਡਰ ਉਹ ਕਾਮਯਾਬ ਹੁੰਦਾ, ਉਹਦੀ ਮਕਬੂਲੀਅਤ ਹੁੰਦੀ ਹੈ, ਉਹਦੀ ਐਕਸੈਪਟੇਬਿਲਿਟੀ ਹੁੰਦੀ ਹੈ, ਜਿੱਥੋਂ ਅਰਸ਼ੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਜਿੱਥੇ ਹਰ ਵਰਗ ਦੇ ਲੋਕ, ਹਰ ਧਰਮ ਦੇ ਲੋਕ, ਹਰ ਜ਼ਾਤ ਦੇ ਲੋਕ, ਹਰ ਬਰਾਦਰੀ ਦੇ ਲੋਕ, ਉਦਾਹਰਨ ਦੇ ਤੌਰ ਤੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਖਜ਼ਾਨਾ ਮੰਤਰੀ ਕੌਣ ਸੀ? ਪੰਡਿਤ ਦੀਨਾਨਾਥ। ਪ੍ਰਧਾਨ ਮੰਤਰੀ ਕੌਣ ਸੀ? ਫਕੀਰ ਅਜ਼ੀਜ਼ੁੱਦੀਨ। ਫੌਜਾਂ ਦੇ ਸੀਪਾ ਸਲਾਰ ਕੌਣ ਸੀ? ਹਰੀ ਸਿੰਘ ਨਲਵਾ। ਜੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਜੇ ਕਿਸੇ ਨੇ ਸੋਨਾ ਭੇਟ ਕੀਤਾ ਹੈ ਤਾਂ ਉਹ ਲਾਹੌਰ ਦਾ ਜਿਹੜਾ ਮਹਾਰਾਜਾ ਸੀ, ਪੰਜਾਬ ਦਾ ਰਾਜਾ ਸੀ, ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਸੋਨਾ ਭੇਟ ਕੀਤਾ। ਜੇ ਦਰਬਾਰ ਸਾਹਿਬ ਨੂੰ ਭੇਟ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਇਸ ਵਜ੍ਹਾ ਨਾਲ ਔਰ ਬਾਦਲ ਸਾਹਿਬ ਨੂੰ ਵੀ ਪਰਮਾਤਮਾ ਨੇ ਇੱਕ ਉਹ ਸ਼ਖਸੀਅਤ ਦਿੱਤੀ, ਉਹ ਉਹ ਸਿਆਸੀ ਬਸੀਰਤ ਦਿੱਤੀ ਕਿ ਬਾਦਲ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜ਼ਾਤ, ਧਰਮ, ਮਜ਼ਹਬ, ਨਸਲ, ਰੰਗ, ਇਲਾਕਾ, ਸਭ ਲੋਕ ਬਾਦਲ ਸਾਹਿਬ ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸੀ। ਔਰ ਬਾਦਲ ਸਾਹਿਬ ਦੇ ਵਿੱਚ ਇੱਕ ਹੋਰ ਗੁਣ ਵੀ ਸੀਗਾ ਕਿ ਬਾਦਲ ਸਾਹਿਬ ਦੇ ਵਿੱਚ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਈਗੋ, ਹੰਕਾਰ, ਗਰੂਰ, ਤਕੱਬਰ, ਬਾਦਲ ਸਾਹਿਬ ਚ ਉਹ ਹੈ ਨਹੀਂ ਸੀ। ਔਰ ਇੱਕ ਇੱਕ ਮੈਂ ਮੈਂ ਬਾਦਲ ਸਾਹਿਬ ਦੇ ਨਾਲ ਉਦੋਂ ਕੰਮ ਕਰਦਾ ਸੀ, ਮੈਂ ਉਹਨਾਂ ਦਾ ਖਜ਼ਾਨਾ ਮੰਤਰੀ ਸੀ। ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ, ਸਰਦਾਰ ਮਨਮੋਹਨ ਸਿੰਘ ਨੂੰ। ਅਸੀਂ ਉਹਨਾਂ ਦੇ ਦਫ਼ਤਰ 'ਚ ਗਏ, ਜੋ ਜੋ ਪੰਜਾਬ ਦਾ ਮੁਕੱਦਮਾ ਸੀ, ਜੋ ਪੰਜਾਬ ਦੇ ਮੁਤਾਲਬਾਤ ਸੀ, ਉਹ ਪੇਸ਼ ਕੀਤੇ। ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ, ਬੜੀ ਸਬਰ ਨਾਲ ਸੁਣੀ। ਪ੍ਰਧਾਨ ਮੰਤਰੀ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਉਹ ਟੀ ਕੇ ਏ ਨਾਇਰ ਹੁੰਦੇ ਸੀ, ਕੁੱਟੀ ਨਾਇਰ ਉਹਨਾਂ ਨੂੰ ਕਹਿੰਦੇ ਸੀ। ਵੈਸੇ ਤਾਂ ਪੰਜਾਬ ਕਾਡਰ ਦੇ ਸੀ, ਦੱਖਣ ਦੇ ਸੀ, ਤੇ ਉਹ ਉਹ ਸਰਕਾਰੀ ਕੰਮ 'ਚ ਪ੍ਰਧਾਨ ਮੰਤਰੀ ਨਾਲ ਮਸਰੂਫ ਸੀ। ਅਸੀਂ ਪ੍ਰਧਾਨ ਮੰਤਰੀ ਦੇ ਦਫ਼ਤਰ 'ਚੋਂ ਬਾਹਰ ਨਿਕਲ ਆਏ।
ਤੇ ਨਾਇਰ ਸਾਹਿਬ ਦਾ ਦਫ਼ਤਰ ਨਾਲ ਸੀਗਾ ਤੇ ਅਸੀਂ ਨਾਇਰ ਸਾਹਿਬ ਦੇ ਦਫ਼ਤਰ 'ਚ ਬਹਿ ਗਏ ਕਿ ਨਾਇਰ ਸਾਹਿਬ ਜਦੋਂ ਆਉਣਗੇ, ਉਹਨਾਂ ਨੂੰ ਫੇਰ ਤਗੜਾ ਕਰਾਂਗੇ ਵੀ ਇਹ ਕੰਮ ਸਾਡੇ ਕਰਾਉਣੇ ਆ। ਬਾਦਲ ਸਾਹਿਬ ਸਾਨੂੰ ਕਹਿੰਦੇ, ਤਿੰਨ ਚਾਰ ਦਸ ਅਫਸਰ ਵੀ ਸੀ, ਇੱਥੋਂ ਉੱਠੋ। ਤੇ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਪੀਏ ਸੀਗਾ, ਉਹਦਾ ਨਾਂ ਸ਼ਾਇਦ ਮੈਂ ਭੁੱਲ ਰਿਹਾ, ਪਰ ਸ਼ਾਇਦ ਪੀ ਐਨ ਸ਼ਰਮਾ ਸੀ। ਸੈਕਟਰੀ ਦੇ ਪੀਏ ਦੇ ਕਮਰੇ 'ਚ ਜਾ ਕੇ ਬਹਿ ਗਏ ਵੀ ਮੈਨੂੰ ਕਹਿੰਦੇ ਫਾਈਲਾਂ ਤਾਂ ਅਕਸਰ ਇਹਨੇ ਕਢਾਉਣੀ ਹੈ। ਤੇ ਉਹ ਉਹਨਾਂ ਨੂੰ ਕਹਿੰਦੇ ਕਿ ਸ਼ਰਮਾ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਉਹ ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ। ਉਹ ਕਹਿੰਦਾ ਜੀ ਮੈਂ ਤਾਂ ਹਿਮਾਚਲ ਪ੍ਰਦੇਸ਼ ਦਾ, ਕਾਂਗੜੇ ਦਾ। ਉਹ ਕਾਂ ਫਿਰ ਤਾਂ ਤੂੰ ਮੇਰਾ ਪੁੱਤ ਹੋਇਆ, ਮੇਰਾ ਬੇਟਾ ਹੈ ਜੇ ਹਿਮਾਚਲ ਪ੍ਰਦੇਸ਼ ਦਾ। ਤਾਂ ਉਹ ਉਹ ਤੇ ਪੀਏ ਨੂੰ ਕਹਿਣ ਲੱਗੇ, ਦੇਖੋ, ਉਹਨੂੰ ਕਹਿਣ ਲੱਗੇ, ਸ਼ਰਮਾ ਜੀ, ਜਦੋਂ ਵੀ ਤੁਸੀਂ ਕਾਂਗੜੇ ਜਾਣਾ ਤਾਂ ਬੱਸ ਨੇ ਤੇ ਰੇਲ ਨੇ ਤਾਂ ਚੰਡੀਗੜ੍ਹ ਵਿੱਚ ਹੀ ਜਾਣਾ, ਤੁਸੀਂ ਮੇਰੇ ਘਰੇ ਆ ਕੇ ਰੁਕਣਾ, ਤੁਸੀਂ ਮੇਰੇ ਗੈਸਟ ਬਣਨਾ। ਕੋਈ ਸੋਚ ਸਕਦੇ ਹੋ, ਕਹਿੰਦੇ ਪੀਏ ਨੂੰ ਮੁੱਖ ਮੰਤਰੀ ਕਹਿ ਰਿਹਾ ਇਹ ਮੇਰਾ ਬੇਟਾ। ਉਹ ਕਹਿੰਦਾ ਸੀਐਮ ਸਾਹਿਬ ਚਾय ਪੀਏਂਗੇ? ਅਗਰ ਬੇਟਾ ਪਿਲਾਏਗਾ ਤਾਂ ਜ਼ਰੂਰ ਪੀਏਂਗੇ। ਇਹ ਬਾਦਲ ਔਰ ਅੱਜ ਕੱਲ ਦੇ ਦੇਖ ਲਓ, ਅੱਜ ਕੱਲ ਤਾਂ ਔਰ ਇਹ ਕਹਿਣਾ ਕਿ ਸਾਨੂੰ ਟਾਈਮ ਨਹੀਂ ਦਿੰਦੇ, ਟਾਈਮ ਤਾਂ ਕੱਢਣਾ ਪੈਂਦਾ, ਆਪਣੇ ਰਵੱਈਏ, ਆਪਣਾ ਅਖਲਾਕ, ਆਪਣਾ ਕਿਰਦਾਰ ਜਿਹੜਾ ਇਹ ਬਣਾਉਣਾ ਪੈਂਦਾ। ਮੈਥੋਂ ਪਹਿਲਾਂ ਬੋਲਦੇ ਅਰਸ਼ੀ ਸਾਹਿਬ ਨੇ ਕਿਹਾ ਕਿ ਇੱਕ ਵਿਕਾਸ ਦਾ ਬਾਦਲ ਸਾਹਿਬ ਦੇ ਨਾਂ ਤੇ ਜੁੜਦਾ ਹੈ। ਹੁਣ ਐਡੀ ਵੱਡੀ ਲਿਸਟ ਹੈ, ਉਹ ਸਮੇਂ ਦੀ ਕਿੱਲਤ ਹੈ, ਮੈਂ ਇੱਕ ਗੱਲ 'ਚ ਹੀ ਮੁਕਾ ਦਿੰਦਾ ਕਿ ਯੂਪੀ ਦੇਖੋ ਕਿੱਡਾ ਵੱਡਾ ਸਟੇਟ ਹੈ, ਦਸ ਪੰਜਾਬ ਇਸ ਯੂਪੀ 'ਚ ਫਿੱਟ ਆਉਂਦੇ, ਔਰ ਇਸ ਯੂਪੀ ਦੇ ਵਿੱਚ ਕੈਂਸਰ ਦਾ ਕੱਲਾ ਇੱਕੋ ਹੀ ਹਸਪਤਾਲ, ਉਹ ਵੀ ਵਾਰਾਣਸੀ ਪ੍ਰਧਾਨ ਮੰਤਰੀ ਦੇ ਪ੍ਰਧਾਨ ਮੰਤਰੀ ਦੇ ਹਲਕੇ 'ਚ ਇੱਕ ਕੈਂਸਰ ਦਾ ਹਸਪਤਾਲ ਹੈ। ਔਰ ਬਾਦਲ ਸਾਹਿਬ ਜਿਹੜਾ ਹੋਮੀ ਭਾਬਾ ਕੈਂਸਰ ਜਿਹੜਾ ਹਸਪਤਾਲ ਹੈ, ਇੱਕ ਚੰਡੀਗੜ੍ਹ ਵੀ ਲੈ ਕੇ ਆਏ ਤੇ ਸੰਗਰੂਰ, ਕਿਉਂਕਿ ਜਦੋਂ ਪ੍ਰਧਾਨ ਮੰਤਰੀ ਕੋਲੇ ਗਏ, ਉਹ ਕਹਿੰਦੇ ਜੀ ਕੈਂਸਰ ਦਾ ਹਸਪਤਾਲ ਦੇਣਾ, ਉਹ ਕਹਿੰਦਾ ਲੈ ਲਓ, ਚਲੋ ਇੱਕ ਹੋਰ ਦੋ ਦੇ ਦਿਓ ਜੀ। ਉਹ ਤਾਂ ਚਲੋ ਮੰਗਦੇ ਤਾਂ ਦੋ ਦੇ ਦਿਓ। ਪੰਜਾਬ ਦੇ ਵਿੱਚ ਦੋ ਕੈਂਸਰ ਦੇ ਹਸਪਤਾਲ ਹੈ ਔਰ ਯੂਪੀ ਦੇ ਵਿੱਚ ਸਿਰਫ ਇੱਕ ਹਸਪਤਾਲ ਹੈ। ਔਰ ਇਹ ਇਹ ਜਿਹੜੀ ਕੋਈ ਰਿਫਾਈਨਰੀ ਹੈ, ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਹੈ, ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਹੈ, ਜੋ ਜਿੰਨੇ ਵੀ ਇੰਡੀਅਨ ਸਕੂਲ ਆਫ ਬਿਜ਼ਨਸ ਆਇਆ, ਇੰਟਰਨੈਸ਼ਨਲ ਏਅਰਪੋਰਟ ਆਇਆ, ਇਹ ਬਾਦਲ ਸਾਹਿਬ ਦੀ ਵਜ੍ਹਾ ਨਾਲ ਆਇਆ। ਔਰ ਇਹ ਬਾਦਲ ਸਾਹਿਬ ਔਰ ਇਹ ਇਹ ਕਿਹੜਾ ਬੰਦਾ ਹੈ ਜਿਹੜਾ ਇਹ ਲਿਆ ਸਕਦਾ ਹੈ? ਜਿਹੜਾ ਖੁਦ ਪੜ੍ਹਿਆ ਲਿਖਿਆ ਹੋਵੇ। ਇੱਥੇ ਬਹੁਤ ਘੱਟ ਲੋਕ ਬੈਠੇ ਹੈ ਜਿਨ੍ਹਾਂ ਨੂੰ ਇਹ ਪਤਾ ਹੋਵੇ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਬਾਦਲ ਸਾਹਿਬ ਨੇ ਐਫ ਸੀ ਫੋਰਮੈਨ ਕ੍ਰਿਸਚੀਅਨ ਕਾਲਜ ਦੇ ਵਿੱਚੋਂ ਬੀਏ ਆਨਰਸ ਇਕਨੋਮਿਕਸ ਦੀ ਕੀਤੀ। ਤੇ ਬਾਦਲ ਸਾਹਿਬ ਦੇ ਉਸਤਾਦ ਕੌਣ ਸਨ? ਇੱਕ ਅਮਰੀਕਨ ਸੀ ਈ ਡੀ ਲੂਕਸ, ਇਕਨੋਮਿਕਸ ਦਾ ਪ੍ਰੋਫੈਸਰ ਸੀ। ਵੀਹ ਸਾਲ ਤੋਂ ਇਹ ਈਡੀ ਲਿਊਕਸ ਜਿਹੜਾ ਹੈ, ਇਹ ਪ੍ਰਿੰਸੀਪਲ ਸੀ ਐਫਸੀ ਕਾਲਜ ਦਾ। ਔਰ ਇਹ ਈਡੀ ਲਿਊਕਸ ਭੁੰਦੜ ਸਾਹਿਬ ਉਹ ਸੀ, ਉਹਨੇ ਉੱਨੀ ਸੌ ਪੰਤਾਲੀ ਚ, ਸੋਚ ਸਕਦੇ ਹੋ, ਉੱਨੀ ਸੌ ਪੰਤਾਲੀ ਚ ਮਹਾਤਮਾ ਗਾਂਧੀ ਨੂੰ, ਜਿਹੜਾ ਅੰਗਰੇਜ਼ ਦੇ ਜਿਹੜੇ ਖਿਲਾਫ ਆਜ਼ਾਦੀ ਦੀ ਮੁਹਿੰਮ ਲੜ ਰਹੇ ਸੀ, ਮਹਾਤਮਾ ਗਾਂਧੀ ਨੂੰ ਐਫਸੀ ਕਾਲਜ ਦੇ ਵਿੱਚ ਚੀਫ ਗੈਸਟ ਸੱਦ ਲਿਆ ਤੇ ਸਾਰੇ ਟੀਚਰਾਂ ਨੂੰ ਇਕੱਠੇ ਹੋ ਕੇ ਕਹਿੰਦਾ ਵੀ ਬਹੁਤ ਮਹਾਨ ਵਿਅਕਤੀ ਹੈ, ਇਹਦੇ ਪੈਰਾਂ ਨੂੰ ਹੱਥ ਲਾਓ। ਤੇ ਜਦੋਂ ਗਵਰਨਰ ਜਿਹੜਾ ਜੈਂਕਿਨ ਸੀਗਾ, ਇਵਾਨ ਜੈਂਕਿਨ, ਉਹਨੂੰ ਪਤਾ ਚੱਲਿਆ ਕਿ ਯਾਰ ਇਹ ਕੀ ਬੇਹੂਦਗੀ ਹੈ, ਅਸੀਂ ਲੋਕਾਂ ਦੇ ਸਾਹਮਣੇ ਮਹਾਤਮਾ ਗਾਂਧੀ ਦੇ ਹੱਥ ਲਾਈ, ਉਹਨੂੰ ਕਹਿੰਦਾ, ਈਡੀ ਲੂਕਸ ਨੂੰ ਕਹਿੰਦਾ ਕਿ ਇਹਨਾਂ ਤੁਸੀਂ ਅਸਤੀਫਾ ਦਿਓ ਪ੍ਰਿੰਸੀਪਲ ਤੋਂ। ਉਹਨੇ ਅਸਤੀਫਾ ਦੇਤਾ, ਪਰ ਉਹ ਇਕਨੋਮਿਕਸ ਦਾ ਪ੍ਰੋਫੈਸਰ ਰਿਹਾ ਔਰ ਇਹ ਬਾਦਲ ਸਾਹਿਬ ਦੇ ਉਸਤਾਦ ਸੀਗੇ। ਇਹ ਅੱਜ ਕੱਲ ਤਾਂ ਸਿਆਸਤਦਾਨਾਂ ਦਾ ਵੀ ਮਾਮਲਾਤ ਜਿਹੜੇ ਆ ਬਸ ਠੀਕ ਹੀ ਹੈ, ਜਿਹੜੀ ਦਸਵੀਂ ਬਾਰ੍ਹਵੀਂ ਹੋ ਗਈ ਬਹੁਤ ਹੈ। ਪਰ ਇਹ ਬਾਤ ਇਹ ਜਿਹੜੀਆਂ ਚੀਜ਼ਾਂ ਲਿਆਂਦੀਆਂ, ਇਹ ਬਾਦਲ ਸਾਹਿਬ ਨੇ ਇਸ ਕਰਕੇ ਲਿਆਈਆਂ ਕਿ ਬਾਦਲ ਸਾਹਿਬ ਨੂੰ ਇਹਨਾਂ ਗੱਲਾਂ ਦਾ ਗਿਆਨ ਸੀਗਾ। ਔਰ ਇਹੀ ਈਡੀ ਲੂਕਸ ਸੀ, ਬੜੇ ਘੱਟ ਲੋਕਾਂ ਨੂੰ ਪਤਾ ਹੈ, ਆਈ ਕੇ ਗੁਜਰਾਲ ਸਾਹਿਬ ਨੂੰ ਵੀ ਇਹਨਾਂ ਨੇ ਪੜਾਇਆ, ਬਲਰਾਮ ਜਾਖੜ ਸਾਹਿਬ ਨੂੰ ਵੀ ਇਹਨਾਂ ਨੇ ਪੜਾਇਆ ਤੇ ਬਾਦਲ ਸਾਹਿਬ ਨੂੰ ਵੀ। ਇਹ ਠੀਕ ਹੈ, ਗੁਜਰਾਲ ਸਾਹਿਬ ਦਾ ਜਨਮ ਉੱਨੀ ਸੌ ਉੱਨੀ ਚ ਹੋਇਆ ਸੀ, ਜਾਖੜ ਸਾਹਿਬ ਦਾ ਉੱਨੀ ਸੌ ਇੱਕੀ ਚ ਹੋਇਆ ਸੀ, ਬਾਦਲ ਸਾਹਿਬ ਦਾ ਸਤਾਈ ਚ ਹੋਇਆ ਸੀ। ਸੋ ਮੈਂ ਬਾਹਲੀਆਂ ਲੰਬ ਮੇਰੀ ਦਾਦੀ ਮਾਂ ਇੱਕ ਗੱਲ ਕਿਹਾ ਕਰਦੀ ਸੀ ਕਿ ਬੇਟਾ, ਸਿਫਤ ਤਾਂ ਉਹ ਹੁੰਦੀ ਹੈ ਜਿਹੜੀ ਵਾਹਿਗੁਰੂ ਕਰਾਵੇ ਤੇ ਲੋਕ ਕਰਨ। ਸੋ ਮੇਰੇ ਮੂੰਹੋਂ ਤਾਂ ਬਾਦਲ ਸਾਹਿਬ ਦੀ ਕੋਈ ਸਿਫਤ ਜਿਹੜੀ ਹੈ ਫੱਬਦੀ ਨਹੀਂ, ਪਰ ਅਸੀਂ ਉਹਨਾਂ ਦੀਆਂ ਯੂਨੀਵਰਸਿਟੀਆਂ ਚੋਂ ਪੜ੍ਹ ਕੇ ਆਏ ਹਾਂ। ਪਰ ਇਸ ਕਰਕੇ ਮੈਂ ਅੱਜ ਇਸ ਮੌਕੇ ਤੇ ਇਹੀ ਕਹਿ ਸਕਦਾ ਕਿ ਜੋ ਬਾਦਲ ਸਾਹਿਬ ਦੀ ਹਲੀਮੀ, ਜੋ ਉਹਨਾਂ ਦਾ ਅਖਲਾਕ, ਜੋ ਉਹਨਾਂ ਦਾ ਕਿਰਦਾਰ, ਜੋ ਵਤਨ ਨਾਲ ਮੁਹੱਬਤ, ਜੋ ਗਰੀਬ ਨਾਲ ਦੋਸਤੀ, ਜੋ ਟਾਈਮ ਦੀ ਪਾਬੰਦੀ ਸੀ, ਜਿੰਨੇ ਆਪਾਂ ਬੈਠੇ ਆ, ਜੇ ਦਸ ਪਰਸੈਂਟ ਵੀ ਬਾਦਲ ਸਾਹਿਬ ਦੇ ਜਿਹੜੇ ਗੁਣ ਸੀ ਦਸ ਪਰਸੈਂਟ ਸਾਡੇ ਚ ਆ ਜਾਣ ਤਾਂ ਕਾਮਯਾਬੀ ਸਾਡਾ ਮੁਕੱਦਰ ਬਣੂਗੀ। ਔਰ ਮੈਂ ਇਸ ਮੌਕੇ ਤੇ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਕਿ ਗੁਰੂ ਮਹਾਰਾਜ, ਮੇਰੇ ਸ਼ਫੀਕ ਵੱਡੇ ਭਰਾ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਜਿਹੜੇ ਬਾਦਲ ਸਾਹਿਬ ਦੇ ਮਗਰ ਉਹਨਾਂ ਦਾ ਜਿਹੜੇ ਵਾਰਿਸ ਨੇ, ਪਰਮਾਤਮਾ ਇਹਨਾਂ ਨੂੰ ਆਪਣੇ ਸ਼ਫੀਕ ਲੀਡਰ, ਸ਼ਫੀਕ ਬਾਪ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੌਫੀਕ ਅਤਾ ਫਰਮਾਵੇ। ਔਰ ਪੰਜਾਬ ਜਿਹੜਾ ਹੈ ਉਹ ਇੱਕ ਵਾਰੀ ਫੇਰ ਜਿਹੜੀਆਂ ਬਹਾਰਾਂ ਰੁੱਸ ਕੇ ਪੰਜਾਬ ਤੋਂ ਚਲੀਆਂ ਗਈਆਂ, ਬਹਾਰਾਂ ਲੌਟ ਕੇ ਵਾਪਸ ਆਉਣ। ਔਰ ਇਸ ਮੌਕੇ ਤੇ ਕਿਉਂਕਿ ਬਾਦਲ ਸਾਹਿਬ ਦੇ ਜੇ ਕੋਈ ਕੱਦ ਦਾ ਜਾਂ ਉਹਨਾਂ ਦੇ ਮੇਚ ਦਾ ਕੋਈ ਮੁਸ਼ਤਰਕਾ ਪੰਜਾਬ ਦਾ ਕੋਈ ਲੀਡਰ ਸੀ ਤਾਂ ਉਹ ਬਾਦਲ ਸਾਹਿਬ ਦੇ ਵੱਡੇ ਭਰਾ ਹਰਿਆਣੇ ਦੇ ਮੁੱਖ ਮੰਤਰੀ ਚੌਧਰੀ ਦੇਵੀ ਲਾਲ ਸਾਹਿਬ ਸਨ। ਔਰ ਇਹ ਦੋ ਭਰਾਵਾਂ ਦੀ ਐਸੀ ਜੋੜੀ ਸੀ ਡੱਬਵਾਲੀ, ਉਹਨਾਂ ਦੇ ਦੋਨਾਂ ਦੇ ਮੁਜੱਸਮੇ ਲੱਗੇ ਹੈ। ਔਰ ਜਦੋਂ ਵੀ ਮੈਂ ਟੱਪਦਾ ਤੇ ਮੱਥਾ ਟੇ ਉਹਨਾਂ ਦੇ ਫਰਜ਼ੰਦ ਜਿਹੜੇ ਚੌਧਰੀ ਓਮ ਪ੍ਰਕਾਸ਼ ਚੌਟਾਲਾ ਸਾਹਿਬ ਦੇ ਬੇਟੇ ਚੌਧਰੀ ਅਭੇ ਸਿੰਘ ਜੀ ਚੌਟਾਲਾ ਸਾਹਿਬ, ਉਹ ਵੀ ਆਏ ਹੈ। ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਡੇ ਵੱਡੇ ਭੈਣ ਜੀ ਪ੍ਰਨੀਤ ਜੀ, ਉਹ ਵੀ ਕੈਰੋ ਪਿੰਡ ਤੋਂ ਚੱਲ ਕੇ ਆਏ ਹੈ। ਉਹ ਉਹਨਾਂ ਦਾ ਮੈਂ ਇੱਥੇ ਮਾਈਕ ਦੇ ਅੱਗੇ ਧੰਨਵਾਦ ਕਰਦਾ। ਔਰ ਜਿੰਨੇ ਵੀ ਤੁਸੀਂ ਆਏ ਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਪਰਮਾਤਮਾ ਤੁਹਾਡੀਆਂ ਔਲਾਦਾਂ ਨੂੰ ਖੁਸ਼ ਰੱਖੇ, ਪਰਮਾਤਮਾ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ, ਪਰਮਾਤਮਾ ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ, ਪਰਮਾਤਮਾ ਤੁਹਾਡੇ ਮਾਂ-ਪਿਓ ਨੂੰ ਖੁਸ਼ ਰੱਖੇ, ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਤੇ ਪਰਮਾਤਮਾ ਤੁਹਾਨੂੰ ਤੇ ਮੈਨੂੰ ਇਸ ਧਰਤੀ ਮਾਂ ਦੀ ਸੇਵਾ ਕਰਨ ਦੀ ਬੁੱਧੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ।